ਸੱਤ ਮਹੀਨੇ ਪਹਿਲਾਂ ਮਾਪਿਆਂ ਨੇ ਜਿਸ ਪੁੱਤ ਨੂੰ ਬੜੇ ਹੀ ਸ਼ੌਂਕ ਅਤੇ ਚਾਵਾਂ ਦੇ ਨਾਲ ਵਿਦੇਸ਼ ਦੇ ਵਿੱਚ ਭੇਜਿਆ ਸੀ, ਨਿਤ ਦਿਨ ਉਸਦੇ ਜਾਣ ਤੋਂ ਬਾਅਦ ਚੰਗੀ ਸਿਹਤ ਅਤੇ ਤਰੱਕੀ ਦੀਆਂ ਉਹ ਅਰਦਾਸਾਂ ਕਰਦੇ ਰਹਿ ਗਏ। ਪਤਾ ਲੱਗਿਆ ਕਿ ਮਹਿਜ਼ ਸੱਤ ਮਹੀਨਿਆਂ ਦੇ ਵਿੱਚ ਹੀ ਉਹਨਾਂ ਦੇ ਬੱਚੇ ਦੀ ਵਿਦੇਸ਼ ਦੇ ਵਿੱਚ ਜਾਨ ਚਲੀ ਗਈ। ਪਤਾ ਲੱਗਿਆ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਇੱਕ ਹਾਦਸਾ ਹੋਇਆ। ਸੜਕ ਹਾਦਸੇ ਦੇ ਵਿੱਚ ਉਸ ਦੀ ਜਾਨ ਲਈ ਗਈ ਹੈ ਤੇ ਇਹ ਮੰਦਭਾਗਾ ਭਾਣਾ ਵਾਪਰਨ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਬਿਆਸ ਦੇ ਨਾਲ ਸੰਬੰਧਿਤ ਇਹ ਮੁੰਡਾ ਬੇਹੱਦ ਹੀ ਜ਼ਿਆਦਾ ਗੁਰੂ ਭਗਤੀ ਦੇ ਵਿੱਚ ਲੀਨ ਸੀ, ਗੁਰੂ ਦੇ ਲੜ ਲੱਗਿਆ ਹੋਇਆ ਸੀ, ਪਰ ਉਹਦੇ ਨਾਲ ਅਜਿਹੀ ਮਾੜੀ ਘਟਨਾ ਵਾਪਰਨ ਤੋਂ ਬਾਅਦ ਪਿੰਡ ਵਾਲੇ ਵੀ ਖਾਸੇ ਦੁਖੀ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਇਸ ਪੁੱਤਰ ਦੀ ਮ੍ਰਿਤਕ ਦੇਹ ਪੰਜਾਬ ਮੰਗਵਾਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਕੁਝ ਕਿਹਾ ਅਤੇ ਕੀ ਅਪੀਲ ਕੀਤੀ ਹੈ, ਆਓ ਜਾਣਦੇ ਹਾਂ।
ਹਾਂਜੀ, ਕੀ ਨਾਮ ਹੈ ਜੀ?
ਦਲਬੀਰ ਸਿੰਘ ਜੀ।
ਅੰਕਲ, ਕੀ ਨੌਜਵਾਨ ਦਾ ਨਾਮ ਹੈਗਾ, ਕਿੰਨੀ ਕੁ ਉਮਰ ਹੈ?
ਗੁਰਜੰਟ ਸਿੰਘ, ਸਤਾਈ ਸਾਲ ਦੀ ਉਮਰ ਆ ਉਹਦੀ।
ਤੇ ਕਿੰਨੇ ਕੁ ਚਿਰ ਪਹਿਲਾਂ ਜਿਹੜਾ ਹੈਗਾ ਕੈਨੇਡਾ ਗਏ ਸੀਗੇ, ਕੀ ਕੰਮ ਕਰਦੇ ਸੀ?
ਉੱਥੇ ਵੀ ਮਿਸਤਰੀ ਦਾ ਕੰਮ ਕਰਦੇ, ਮਿਹਨਤ ਕਰਦੇ ਸੀ, ਟਾਈਲਾਂ ਲਾਉਂਦਾ ਸੀ। ਸੱਤ ਮਹੀਨੇ ਗਏ ਨੂੰ ਹੋ ਗਏ ਕੈਨੇਡਾ, ਸੱਤਾਂ ਮਹੀਨਿਆਂ 'ਚ ਹੀ ਆ ਹਾਦਸਾ ਹੋ ਗਿਆ।
ਸੜਕ ਹਾਦਸੇ ਦਾ ਕੋਈ ਕਲੀਅਰ ਕਾਰਨ ਪਤਾ ਲੱਗੇ ਜਾਂ ਹੁਣ ਤੱਕ ਪੁਲਿਸ ਨੇ ਕੋਈ ਇਹਦੇ ਵਿੱਚ ਦੇਖਿਆ ਹੋਵੇ ਕਿ ਕੌਣ ਸੀਗਾ ਉਹ ਵਿਅਕਤੀ ਜਿਹੜੇ ਅਣਪਛਾਤੇ ਵਿਅਕਤੀ ਨੇ ਅ, ਜਾਂ ਵਾਹਨ ਨੇ ਜਿਹੜੀ ਫੇਟ ਮਾਰੀ ਹੈਗੀ ਹੈ, ਜਿੱਦਾਂ ਮੌਤ ਹੋਈ ਹੈਗੀ ਹੈ?
ਸਾਨੂੰ ਨਹੀਂ ਰਿਪੋਰਟ ਕੋਈ ਪਹੁੰਚੀ, ਨਾ ਉੱਥੇ ਪਤਾ ਹੀ ਲੱਗਾ। ਕੱਲ੍ਹ ਬੱਚਾ ਗਿਆ ਵੱਡਾ ਤੇ ਉਹ ਨਹੀਂ, ਸਾਨੂੰ ਨਹੀਂ ਕੁਛ ਰਿਪੋਰਟ ਦਿੱਤਾ ਗਿਆ ਉਹਨਾਂ ਨੇ।
ਕਿੱਦਣ ਦਾ ਹੋਇਆ ਜੀ ਐਕਸੀਡੈਂਟ?
ਸਤਾਰਾਂ ਤਰੀਕ ਦਾ ਜੀ। ਹਾਂਜੀ।
ਕੋਈ ਅਪੀਲ ਜਿਹੜੀ ਤੁਸੀਂ ਸਰਕਾਰ ਨੂੰ ਕੋਈ ਕਰਨਾ ਚਾਹੋ, ਕੀ ਚਾਹੋ?
ਇਹ ਇਹੋ ਧੰਨਵਾਦ ਸਰਕਾਰ ਦਾ, ਸਾਡਾ ਬੱਚਾ ਇੱਥੇ ਆ ਜਾਵੇ, ਅੰਮ੍ਰਿਤਸਰ ਏਅਰਪੋਰਟ 'ਤੇ ਉਤਾਰ ਉਤਰਿਆ ਜਾਵੇ, ਉਹਨੂੰ ਲਿਆਉਣ ਦੀ ਮਦਦ ਹੋ ਜੂਗੀ ਉਹਨਾਂ ਨੂੰ। ਇੱਥੇ ਦਿੱਲੀ ਕਿੱਥੇ ਜਾਂ ਲਾਂਭੇ ਕਿੱਥੇ ਜਾ ਸਕਦੇ, ਨਹੀਂ ਜਾ ਸਕਦੇ।
ਬੱਲ ਬਟਾਲੇ ਵਾਲਾ ਗੀਤਕਾਰ ਹਾਂ ਜੀ। ਵੇਖੋ, ਟੁੱਟੇ ਹੋਏ ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ, ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ। ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਏ, ਉਹ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀਏ। ਸਤਾਰਾਂ ਜਨਵਰੀ ਦਾ ਜਿਹੜਾ ਦਿਨ ਆ, ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨਹੂਸ ਦਿਨ ਸੀ। ਇਸ ਦਿਨ ਕੈਨੇਡਾ ਵਿੱਚ ਸਾਡਾ ਛੋਟਾ ਵੀਰ ਗੁਰਜੰਟ, ਜੋ ਕਿ ਬਹੁਤ ਹੀ ਮਿਲਣਸਾਰ, ਨਿਤਨੇਮੀ, ਗੁਰੂ ਮਹਾਰਾਜ ਦਾ ਨਾਮ ਲੈਣ ਵਾਲਾ, ਇੱਕ ਆਮ ਪਰਿਵਾਰ ਦੇ ਵਿੱਚੋਂ ਸੀ, ਬੜੀਆਂ ਆਸਾਂ ਲੈ ਕੇ ਕੈਨੇਡਾ ਦੇ ਵਿੱਚ ਪਹੁੰਚਾ ਸਿੰਗਾਪੁਰ ਥਾਣੀ ਤੇ।
ਇੱਕ ਹਾਦਸੇ ਦੇ ਵਿੱਚ ਉਹ ਸਾਡੀ ਰੂਹ ਸਾਡੇ ਤੋਂ ਵਿਛੜ ਗਈ ਆ। ਬਹੁਤ ਪਿਆਰੀ ਰੂਹ ਸੀ ਉਹ। ਸਾਡਾ ਪੂਰਾ ਇਲਾਕਾ ਜਿਹੜਾ ਉਹ ਸੋਗਮਈ ਆ ਤੇ ਇਸ ਵੇਲੇ ਜਿਹੜੀ ਆ ਉਹਦੀ ਅਸੀਂ ਡੈੱਡ ਬੋਡੀ ਲੈਣ ਲਈ ਸਮੁੱਚਾ ਇਲਾਕਾ ਤੇ ਸਾਰੇ ਸੰਘਰਸ਼ ਕਰ ਰਹੇ ਆ। ਤੇ ਬਾਹਰ ਬੈਠਾ ਚਾਚੇ ਦਾ ਪੁੱਤ ਨਿਰਮਲ ਸਿੰਘ ਵੱਲੋਂ ਵੀ ਇੱਕ ਜਿਹੜੀ ਮੁਹਿੰਮ ਵਿੱਢੀ ਗਈ ਆ। ਆਪਾਂ ਵੀ ਦਾਨੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਰਾਂ ਨੂੰ ਵੀ ਜੋ ਵੀ ਤਿਲ ਫੁੱਲ ਆ, ਜਿੱਦਾਂ ਵੀ ਆ, ਆਪਾਂ ਉਸ ਦੀ ਛੇਤੀ ਤੋਂ ਛੇਤੀ ਜਿਹੜੀ ਡੈੱਡ ਬੋਡੀ ਉਹ ਗੁਰਜੰਟ ਦੀ ਲੈ ਕੇ ਆਉਣੀ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਆ ਵੱਧ ਚੜ੍ਹ ਕੇ ਹਿੱਸਾ ਲਓ। ਬਾਕੀ ਇਸ ਪਰਿਵਾਰ, ਇਹ ਤੁਹਾਨੂੰ ਵੀ ਪਤਾ ਵਾ ਪੰਜਾਬ ਦੇ ਪੁੱਤ ਕਿਸ ਤਰ੍ਹਾਂ ਕਰਜ਼ਾਈ ਹੋ ਹੋ ਕੇ, ਕਿਸ ਤਰ੍ਹਾਂ ਔਖੇ ਹੋ ਹੋ ਕੇ ਜਿਹੜੇ ਆ ਉਹ ਜਾ ਰਹੇ ਵਿਦੇਸ਼ਾਂ ਦੇ ਵਿੱਚ, ਪਰ ਕੁਦਰਤ ਨੂੰ ਹੋਰ ਮਨਜ਼ੂਰ ਆ। ਸਾਡੇ ਪਿੰਡ ਦਾ ਪਹਿਲਾਂ ਵੀ ਇੱਕ ਨੌਜਵਾਨ ਅਵਤਾਰ ਸਿੰਘ ਅੱਪਾ ਇਸੇ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਇਸ ਪਰਿਵਾਰ ਤੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਵੇ, ਮੂੰਹ ਤਾਂ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੈ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਬੱਚੇ ਨੂੰ ਸੈੱਟ ਕੀਤਾ। ਚਾਰ ਪੰਜ ਸਾਲ ਪਹਿਲਾਂ ਸਿੰਗਾਪੁਰ ਵੀ ਰਿਹਾ। ਤੇ ਬਾਕੀ ਅ, ਸਾਰੇ ਡੋਨੇਟਰਾਂ ਨੂੰ, ਜਿੰਨੇ ਵੀਰਾਂ ਦਾਨੀ ਸੱਜਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਨਾ ਇਹ ਆਪਾਂ ਪਰਿਵਾਰ ਦੀ ਮਦਦ ਕਰਨੀ ਆ। ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਉਹ ਤਤਪਰ ਹੁਣ ਜਿੰਨੀ ਵੀ ਜਲਦੀ ਹੋਵੇ ਇਹ ਸਾਡੇ ਛੋਟੇ ਵੀਰ, ਛੋਟੇ ਭਰਾ ਗੁਰਜੰਟ ਦੀ ਜਿਹੜੀ ਆ ਡੈੱਡ ਬੋਡੀ ਲੈ ਸਕੇ, ਤਾਂ ਕਿ ਮਾਪੇ ਤੇ ਜਾਂ ਇਲਾਕਾ ਸਾਰਾ ਉਹ ਇਹਦੇ ਆਖਰੀ ਦਰਸ਼ਨ ਕਰ ਸਕਣ।
ਅਹ ਮਤਲਬ ਕੋਈ ਜਿਹੜਾ ਮਦਦ ਕਰਨਾ ਚਾਹੁੰਦਾ, ਕੋਈ ਕੰਟੈਕਟ ਪਰਿਵਾਰ ਦਾ ਕੋਈ ਸ਼ੇਅਰ ਕਰਨਾ ਚਾਹੋਗੇ ਜਾਂ
ਵੇਖੋ, ਇਹ ਤਾਂ ਫੇਸ
ਜਾਂ ਸਾਈਟ ਦੇ ਉੱਤੇ ਜੋ ਤੁਸੀਂ ਫੇਸਬੁੱਕ ਆਈਡੀ ਦੇ ਉੱਤੇ ਫੰਡ ਰੇਜ਼ਰ ਲਾਇਆ ਹੋਇਆ?
ਜੀ ਜੀ ਉਹਦੇ ਸੰਬੰਧੀ ਜਿਹੜਾ ਵਾ ਜੇ ਤੇ ਫੋਨ ਨੰਬਰ ਆ ਉਹ ਮੇਰਾ ਵੀਰ ਲਾਡੀ ਤੁਹਾਨੂੰ ਦੱਸ ਦੇਗਾ ਵੀ ਜਿਹੜਾ ਫੋਨ ਨੰਬਰ ਆ। ਵੈਸੇ ਅਸੀਂ ਫੇਸਬੁੱਕ ਤੇ ਇੱਕ ਮੁਹਿੰਮ ਚਲਾਈ ਹੋਈ ਆ ਤੇ ਉਹਨੂੰ ਜ਼ਰੂਰ ਸ਼ੇਅਰ ਕਰਨ। ਜੇ ਮੇਰੀ ਕੋਈ ਮੇਰੇ ਨਾਲ ਜੁੜੇ ਹੋਏ ਆ ਪਰਸਨਲ ਤੌਰ ਤੇ ਫੇਸਬੁੱਕ ਤੇ, ਤਾਂ ਮੇਰੀ ਆਈਡੀ ਦੇ ਉੱਤੇ ਲਿੰਕ ਪਿਆ ਵਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਸ ਤਰ੍ਹਾਂ ਵੀ ਤਿਲ ਫੁੱਲ ਕਰਕੇ ਆਪਾਂ ਪਰਿਵਾਰ ਦੇ ਵੱਧ ਤੋਂ ਵੱਧ ਮਦਦ ਕਰਨੀ ਆ।
ਕੀ ਆਈਡੀ?
ਤੇ ਅਹ, ਮੇਰੀ ਆਈਡੀ ਆ ਲਿਰਿਕਸ ਬੱਲ ਬਤਾਲੇ ਵਾਲਾ, ਉਸ ਦੇ ਨਾਂ ਤੇ ਫੇਸਬੁੱਕ ਤੇ।